ਪੰਜਾਬ ਵਿੱਚ ਚੱਕਰਵਰਤੀ ਸਰਕੂਲੇਸ਼ਨ ਹੋਇਆ ਐਕਟੀਵੇਟ, ਜਾਣੋ ਕਿੰਨਾ ਸ਼ਹਿਰਾਂ 'ਚ ਵਰਸੇਗਾ ਛਮ-ਛਮ ਮੀਂਹ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ, ਤੁਹਾਡੇ ਨਾਲ ਮੌਸਮ ਦੀ ਨਵੀਂ ਅਪਡੇਟ ਲੈ ਕੇ। ਤਾਪਮਾਨ ਦੀ ਗੱਲ ਕਰੀਏ ਤਾਂ ਆਉਣ ਵਾਲੇ 48 ਘੰਟਿਆਂ ਵਿੱਚ ਮੌਸਮ ਵਿਭਾਗ ਨੇ ਇੱਕ ਅਲਰਟ ਜਾਰੀ ਕਰਤਾ ਹੈ। ਆਉਣ ਵਾਲੇ 48 ਘੰਟੇ ਵਿੱਚ ਤਾਪਮਾਨ ਵਿੱਚ ਲਗਾਤਾਰ 4 ਡਿਗਰੀ ਦੀ ਗਿਰਾਵਟ ਦਰਜ ਹੋਏਗੀ। ਉੱਥੇ ਹੀ ਪੰਜਾਬ ਵਿੱਚ ਹੋਰ ਠੰਡ ਵਧਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਪੱਛਮੀ ਗੜਬੜੀ ਐਕਟੀਵੇਟ ਹੋਣ ਦੇ ਕਰਕੇ ਪਹਾੜਾਂ ਵਿੱਚ ਹੋ ਰਹੀ ਬਰਫ਼ਬਾਰੀ ਦਾ ਸਿੱਧਾ ਅਸਰ ਮੈਦਾਨੀ ਇਲਾਕਿਆਂ ਦੇ ਤਾਪਮਾਨ 'ਚ ਦੇਖਣ ਨੂੰ ਮਿਲਦਾ ਹੈ। ਜਿੱਥੇ ਮੀਂਹ ਦੀ ਗੱਲ ਕਰੀਏ ਤਾਂ ਪਿਛਲੀ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਗਿਆਨਿਕਾਂ ਵੱਲੋਂ ਮੀਂਹ ਪੈਣ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਪਰ ਨਵੀਂ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਪੰਜਾਬ ਦੇ ਕਿਸੇ ਵੀ ਸੂਬੇ ਵਿੱਚ ਮੀਂਹ ਪੈਣ ਦੀ ਕੋਈ ਵੀ ਸੰਭਾਵਨਾ ਨਹੀਂ ਜਾਰੀ ਕੀਤੀ ਗਈ। ਉੱਥੇ ਹੀ ਅੱਜ ਵਾਸਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ। ਬਾਰਿਸ਼ਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਲਗਭਗ 27% ਬਾਰਿਸ਼ ਦੀ ਕਮੀ ਆ ਰਹੀ ਹੈ। ਉੱਥੇ ਹੀ ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੀ, ਜਿੱਥੇ ਅੱਜ ਅੰਮ੍ਰਿਤਸਰ ਦਾ ਤਾਪਮਾਨ 8 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਹਾਲਾਂਕਿ ਬੀਤੇ ਦਿਨੀ ਅੰਮ੍ਰਿਤਸਰ ਸਭ ਤੋਂ ਠੰਡਾ ਸ਼ਹਿਰ ਮੰਨਿਆ ਗਿਆ ਸੀ, ਪਰ ਧੁੱਪਾਂ ਨਿਕਲਣ ਦੇ ਕਰਕੇ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਤਾਪਮਾਨ ਜੋ ਹੈ ਅੰਮ੍ਰਿਤਸਰ ਦਾ 8 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਸਵੇਰੇ ਹਲਕੀ ਧੁੰਦ ਦੀ ਸੰਭਾਵਨਾ ਸੀ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਮੌਸਮ ਬਿਲਕੁਲ ਠੀਕ ਰਹੇਗਾ। ਉੱਥੇ ਜਲੰਧਰ ਦੇ ਤਾਪਮਾਨ ਦੀ ਗੱਲ ਕਰੀਏ ਤਾਂ 7 ਡਿਗਰੀ ਤੋਂ ਲੈ ਕੇ 15 ਡਿਗਰੀ ਵਿਚਕਾਰ ਆਂਕਿਆ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੌਸਮ ਬਿਲਕੁਲ ਸਾਫ਼ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਮੋਹਾਲੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਮੋਹਾਲੀ ਦਾ ਤਾਪਮਾਨ 9 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਹਾਲਾਂਕਿ ਸਵੇਰੇ ਹਲਕੇ ਬੱਦਲ ਦੀ ਸੰਭਾਵਨਾ ਸੀ, ਬਾਕੀ ਦਿਨ ਪੂਰਾ ਮੌਸਮ ਸਾਫ਼ ਰਹੇਗਾ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media ਤੇ ਮੈਂ ਕੱਲ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ। ਪੰਜਾਬ ਵਿੱਚ ਚੱਕਰਵਰਤੀ ਸਰਕੂਲੇਸ਼ਨ ਹੋਇਆ ਐਕਟੀਵੇਟ, ਜਾਣੋ ਕਿੰਨਾ ਸ਼ਹਿਰਾਂ 'ਚ ਵਰਸੇਗਾ ਛਮ-ਛਮ ਮੀਂਹ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ, ਤੁਹਾਡੇ ਨਾਲ ਮੌਸਮ ਦੀ ਨਵੀਂ ਅਪਡੇਟ ਲੈ ਕੇ। ਤਾਪਮਾਨ ਦੀ ਗੱਲ ਕਰੀਏ ਤਾਂ ਆਉਣ ਵਾਲੇ 48 ਘੰਟਿਆਂ ਵਿੱਚ ਮੌਸਮ ਵਿਭਾਗ ਨੇ ਇੱਕ ਅਲਰਟ ਜਾਰੀ ਕਰਤਾ ਹੈ। ਆਉਣ ਵਾਲੇ 48 ਘੰਟੇ ਵਿੱਚ ਤਾਪਮਾਨ ਵਿੱਚ ਲਗਾਤਾਰ 4 ਡਿਗਰੀ ਦੀ ਗਿਰਾਵਟ ਦਰਜ ਹੋਏਗੀ। ਉੱਥੇ ਹੀ ਪੰਜਾਬ ਵਿੱਚ ਹੋਰ ਠੰਡ ਵਧਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਪੱਛਮੀ ਗੜਬੜੀ ਐਕਟੀਵੇਟ ਹੋਣ ਦੇ ਕਰਕੇ ਪਹਾੜਾਂ ਵਿੱਚ ਹੋ ਰਹੀ ਬਰਫ਼ਬਾਰੀ ਦਾ ਸਿੱਧਾ ਅਸਰ ਮੈਦਾਨੀ ਇਲਾਕਿਆਂ ਦੇ ਤਾਪਮਾਨ 'ਚ ਦੇਖਣ ਨੂੰ ਮਿਲਦਾ ਹੈ। ਜਿੱਥੇ ਮੀਂਹ ਦੀ ਗੱਲ ਕਰੀਏ ਤਾਂ ਪਿਛਲੀ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਗਿਆਨਿਕਾਂ ਵੱਲੋਂ ਮੀਂਹ ਪੈਣ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਪਰ ਨਵੀਂ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਪੰਜਾਬ ਦੇ ਕਿਸੇ ਵੀ ਸੂਬੇ ਵਿੱਚ ਮੀਂਹ ਪੈਣ ਦੀ ਕੋਈ ਵੀ ਸੰਭਾਵਨਾ ਨਹੀਂ ਜਾਰੀ ਕੀਤੀ ਗਈ। ਉੱਥੇ ਹੀ ਅੱਜ ਵਾਸਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ। ਬਾਰਿਸ਼ਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਲਗਭਗ 27% ਬਾਰਿਸ਼ ਦੀ ਕਮੀ ਆ ਰਹੀ ਹੈ। ਉੱਥੇ ਹੀ ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੀ, ਜਿੱਥੇ ਅੱਜ ਅੰਮ੍ਰਿਤਸਰ ਦਾ ਤਾਪਮਾਨ 8 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਹਾਲਾਂਕਿ ਬੀਤੇ ਦਿਨੀ ਅੰਮ੍ਰਿਤਸਰ ਸਭ ਤੋਂ ਠੰਡਾ ਸ਼ਹਿਰ ਮੰਨਿਆ ਗਿਆ ਸੀ, ਪਰ ਧੁੱਪਾਂ ਨਿਕਲਣ ਦੇ ਕਰਕੇ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਤਾਪਮਾਨ ਜੋ ਹੈ ਅੰਮ੍ਰਿਤਸਰ ਦਾ 8 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਸਵੇਰੇ ਹਲਕੀ ਧੁੰਦ ਦੀ ਸੰਭਾਵਨਾ ਸੀ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਮੌਸਮ ਬਿਲਕੁਲ ਠੀਕ ਰਹੇਗਾ। ਉੱਥੇ ਜਲੰਧਰ ਦੇ ਤਾਪਮਾਨ ਦੀ ਗੱਲ ਕਰੀਏ ਤਾਂ 7 ਡਿਗਰੀ ਤੋਂ ਲੈ ਕੇ 15 ਡਿਗਰੀ ਵਿਚਕਾਰ ਆਂਕਿਆ ਗਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੌਸਮ ਬਿਲਕੁਲ ਸਾਫ਼ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਮੋਹਾਲੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਮੋਹਾਲੀ ਦਾ ਤਾਪਮਾਨ 9 ਡਿਗਰੀ ਤੋਂ ਲੈ ਕੇ 17 ਡਿਗਰੀ ਵਿਚਕਾਰ ਆਂਕਿਆ ਗਿਆ। ਹਾਲਾਂਕਿ ਸਵੇਰੇ ਹਲਕੇ ਬੱਦਲ ਦੀ ਸੰਭਾਵਨਾ ਸੀ, ਬਾਕੀ ਦਿਨ ਪੂਰਾ ਮੌਸਮ ਸਾਫ਼ ਰਹੇਗਾ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media ਤੇ ਮੈਂ ਕੱਲ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ।